ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ। ਦੇਹੀ ਮਾਟੀ ਬੋਲੇ ਪਉਣ, ਬੁਝ ਰੇ ਗਿਆਨੀ ਮੁਆ ਹੈ ਕੌਣ। ਇਹ ਗੁਰੂ ਨਾਨਕ ਸਾਹਿਬ ਕਹਿੰਦੇ ਨੇ। ਪੰਡਤ ਦਾ ਲੜਕਾ ਗੁਜ਼ਰ ਗਿਆ ਸੀ, ਉਹ ਸੋਗ ਕੇ ਚਲਿਆ ਗਿਆ। ਗੁਰੂ ਸਾਹਿਬ ਉਹਨੂੰ ਉਪਦੇਸ਼ ਕਰਦੇ ਨੇ, ਮੈਂ ਤੂੰ ਸ਼ੋਕ ਕਿਉਂ ਕਰਦਾ? ਦੇਹੀ ਮਾਟੀ ਬੋਲੇ ਪਉਣ, ਬੁਝ ਰੇ ਗਿਆਨੀ ਮੁਆ ਹੈ ਕੌਣ। ਕਹਿੰਦੇ ਇਹਦੇ ਅੰਦਰ ਕੌਣ ਬੋਲਦਾ? ਉਹ ਕਹਿੰਦਾ ਦੇਹੀ ਹੈ ਮਿੱਟੀ ਦੀ, ਅੰਦਰ ਹੈ ਪੌਣ, ਬੋਲਦੀ ਹੈ ਮਸ਼ੀਨਰੀ, ਉੱਥੇ ਕੋਈ ਆਦਮੀ ਨਹੀਂ ਬੈਠਾ ਬੋਲਦਾ। ਇਹ ਬਾਤ ਮੇਰੀ ਇੱਕ ਬੜੇ ਮਹਾਪੁਰਸ਼ ਨਾਲ ਹੋਈ। ਮੈਂ ਆਖਿਆ ਬਈ ਧੁਨੀ ਆਤਮਕ ਸ਼ਬਦ ਖੁੱਲ ਜਾਂਦਾ? ਉਹ ਕਹਿੰਦਾ ਨਾ, ਨਹੀਂ ਖੁੱਲਦਾ। ਮੈਂ ਆਖਿਆ ਜਿਹੜੇ ਕੰਨਾਂ 'ਚ ਐ ਉਂਗਲੀਆਂ ਕਰਦੇ ਨੇ, ਉਹ ਕਹਿੰਦਾ ਗਲਤ ਕਰਦੇ ਨੇ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਪ੍ਰਭ ਕੈ ਸਿਮਰਨ ਇਹ ਸਾਰਾ ਕੰਮ ਹੋ ਜਾਂਦਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਪ੍ਰਭ ਕੈ ਸਿਮਰਨ ਇਹ ਸਾਰਾ ਕੰਮ ਹੋ ਜਾਂਦਾ। ਜਦ ਤੁਹਾਡਾ ਸਿਮਰਨ ਪੂਰਾ ਹੋ ਜਾਏਗਾ, ਤੁਹਾਡਾ ਧੁਨੀ ਆਤਮਕ ਸ਼ਬਦ ਆਪੇ ਹੀ ਖੁੱਲ ਜੂ, ਕਿਸੇ ਨੇ ਨਹੀਂ ਖੋਲਣਾ। ਇਹ ਪਰਮੇਸ਼ਰ ਦੀ ਇੱਕ ਧਰਮ ਨੀਤੀ ਹੈ। ਪ੍ਰਭ ਕੈ ਸਿਮਰਨ ਮਨ ਦੀ ਮਲ ਚਲੀ ਜਾਂਦੀ ਹੈ। ਇਸ ਕਰਕੇ ਉਹ ਅਮਰ ਕਰਨੇ ਵਾਲਾ ਜਿਹੜਾ ਨਾਮ ਹੈ, ਪਰਮੇਸ਼ਰ ਹੈ, ਉਹ ਤੁਹਾਡਾ ਆਪਣਾ ਆਪ ਪ੍ਰਾਪਤ ਹੋ ਜੂ। ਉਹ ਅਮਰ ਕਰਨੇ ਵਾਲਾ ਜਿਹੜਾ ਨਾਮ ਹੈ, ਪਰਮੇਸ਼ਰ ਹੈ, ਉਹ ਤੁਹਾਡਾ ਆਪਣਾ ਆਪ ਪ੍ਰਾਪਤ ਹੋ ਜੂ। ਜੋ ਵੀ ਤੁਸੀਂ ਦੁਨੀਆ ਦਾ ਕੰਮ ਕਰੋਗੇ, ਇੱਕ ਖਿਆਲ ਕਰ ਲੈਣਾ ਬਈ ਦ੍ਰਸ਼ਟਾ ਤੁਸੀਂ ਹੋਵੋਗੇ।
ਜੋ ਵੀ ਤੁਸੀਂ ਦੁਨੀਆ ਦਾ ਕੰਮ ਕਰੋਗੇ, ਇੱਕ ਖਿਆਲ ਕਰ ਲੈਣਾ ਭਈ ਦ੍ਰਸ਼ਟਾ ਤੁਸੀਂ ਹੋਵੋਗੇ। ਚਾਹੇ ਸ਼ਬਦ ਨੂੰ ਸੁਣੋਗੇ ਤਾਂ ਵੀ ਦ੍ਰਸ਼ਟਾ ਤੁਸੀਂ ਹੋਵੋਗੇ, ਕਿਸੇ ਦਾ ਧਿਆਨ ਕਰੋਗੇ ਤਾਂ ਵੀ ਦ੍ਰਸ਼ਟਾ ਤੁਸੀਂ ਹੋਵੋਗੇ। ਇਹ ਤਾਂ ਇੱਕ ਨਿਯਮ ਹੋ ਗਿਆ, ਦ੍ਰਸ਼ਟਾ ਤੁਹਾਨੂੰ ਹੀ ਬਣਨਾ ਪੈਣਾ, ਕਿਉਂਕਿ ਬਿਰਤੀ ਮੇ ਜਿਹੜਾ ਅਰੂੜ ਸਥਿਤ ਚੇਤਨ ਤੁਹਾਡਾ ਆਪ ਹੈ, ਦ੍ਰਸ਼ਟਾ ਤਾਂ ਉਸੇ ਨੇ ਬਣਨਾ। ਬਿਰਤੀ ਮੇ ਜਿਹੜਾ ਅਰੂੜ ਯਾਨੀ ਸਥਿਤ ਚੇਤਨ ਤੁਹਾਡਾ ਆਪ ਹੈ, ਦ੍ਰਸ਼ਟਾ ਤਾਂ ਉਸੇ ਨੇ ਬਣਨਾ ਹੈ, ਹੋਰ ਤਾਂ ਕੋਈ ਦ੍ਰਸ਼ਟਾ ਹੈ ਨਹੀਂ। ਪਰ ਤੁਸੀਂ ਹੋਰ ਵੀ ਕਿਸੇ ਝਗੜਿਆਂ 'ਚ ਪੈ ਜਾਂਦੇ ਹੋ। ਤੁਸੀਂ ਆਪਣੇ ਆਪ ਨੂੰ ਸਹੀ ਕਰੋ ਸਭ ਸੇ ਪਹਿਲੇ, ਤੁਸੀਂ ਆਪਣੇ ਆਪ ਨੂੰ ਸਹੀ ਕਰੋ ਸਭ ਸੇ ਪਹਿਲੇ। ਉਹ ਕਬੀਰ ਨੂੰ ਆਖਿਆ ਵੀ ਤੂੰ ਬੌਰਾ ਹੈ। ਉਹ ਕਹਿੰਦਾ ਹਾਂ, ਸੋ ਬੌਰਾ ਜੋ ਆਪ ਨਾ ਪਛਾਨੈ। ਇਹ ਕਬੀਰ ਆਂਦਾ, ਸੋ ਬੌਰਾ ਜੋ ਆਪ ਨਾ ਪਛਾਨੈ, ਆਪ ਪਛਾਨੈ ਤਾਂ ਏਕੈ ਜਾਣੈ। ਉਹ ਕਹਿੰਦਾ ਪਾਗਲ ਤਾਂ ਉਹ ਹੁੰਦਾ ਜਿਹਨੇ ਆਪਣਾ ਆਪ ਨਹੀਂ ਪਛਾਣਿਆ। ਅਗਿਆਨੀ ਪਾਗਲ ਹੁੰਦੇ ਨੇ। ਅਗਰ ਜੀ ਜਿਹਨੇ ਪਛਾਣ ਲਿਆ, ਉਹ ਕਹਿੰਦਾ ਆਪ ਪਛਾਨਣਾ ਤਾਂ ਇੱਕ ਹੈ ਜਾਣਨਾ, ਫਿਰ ਤਾਂ ਇੱਕ ਨੂੰ ਜਾਣ ਲਏਗਾ, ਇੱਕ ਦਾ ਗਿਆਤਾ ਹੋ ਜਾਏਗਾ, ਜਿਹੜਾ ਸਾਰਿਆਂ ਦੇ ਹਿਰਦਿਆਂ 'ਚ ਹੈ ਉਸ ਦਾ ਗਿਆਤਾ ਹੋ ਜਾਏਗਾ। ਦੇਹੀ ਬੁੱਝ ਰੇ ਗਿਆਨੀ ਮੁਆ ਹੈ ਕੌਣ। ਇਹ ਪੰਡਿਤ ਨੂੰ ਕਹਿੰਦੇ ਨੇ, ਹੇ ਗਿਆਨੀ, ਤੂੰ ਬਣਿਆ ਹੋਇਆ ਗਿਆਨੀ ਹੈ, ਬੁੱਝ ਹੁਣ ਮਰਨ ਵਾਲੀ ਕਿਹੜੀ ਚੀਜ਼ ਹੈ, ਸਾਨੂੰ ਦੱਸ ਕਿਹੜੀ ਮਰਨ ਵਾਲੀ ਚੀਜ਼ ਹੈ। ਪੰਜਾਂ ਤੱਤਾਂ ਵਿੱਚੋਂ ਕੋਈ ਤੱਤ ਮਰਨੇ ਵਾਲਾ? ਸਤਾਰਾਂ ਤੱਤਾਂ ਦਾ ਸੂਖਸ਼ਮ ਸਰੀਰ ਹੈ, ਉਹਦੇ 'ਚ ਕੋਈ ਮਰਨੇ ਤੇ ਉਹ ਜਿਹੜਾ ਤੇਰਾ ਕਾਰਨ ਸਰੀਰ ਹੈ ਅਗਿਆਨ ਦਾ, ਉਹਦੇ 'ਚ ਕੋਈ ਮਰਨ? ਉਹਦਾ ਜੜ ਹੈ ਪਹਿਲੇ ਹੀ, ਉਹਦਾ ਪਹਿਲੇ ਹੀ ਜੜ ਹੈ, ਪਹਿਲੇ ਹੀ ਮਰਿਆ ਹੋਇਆ ਹੈ। ਤੇ ਉਹ ਜਿਹੜਾ ਚੇਤਨ ਦ੍ਰਸ਼ਟਾ ਉਹ ਕਦੇ ਮਰਨੇ ਵਾਲਾ? ਤੇ ਹੁਣ ਅਸੀਂ ਤੈਨੂੰ ਪੁੱਛਦੇ ਹਾਂ ਬਈ ਮਰਨ ਵਾਲੀ ਕਿਹੜੀ ਚੀਜ਼ ਹੈ? ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ ਸਾਹਿਬ, ਪੰਡਿਤ ਦੱਸ ਤੂੰ ਸਾਨੂੰ, ਫੇਰ ਗੁਰੂ ਸਾਹਿਬ ਕਹਿੰਦੇ, ਮੋਈ ਸੁਰਤ ਬਾਦ ਹੰਕਾਰ। ਗੁਰੂ ਸਾਹਿਬ ਕਹਿੰਦੇ ਮੋਈ ਸੁਰਤ ਬਾਦ ਅਹੰਕਾਰ। ਉਹ ਕਹਿੰਦੇ ਮਰੇਗੀ ਤੇਰੀ ਸੁਰਤੀ, ਬਦਲੇਗੀ ਹੰਕਾਰ ਵਾਲੀ। ਇਹ ਗੁਰੂ ਸਾਹਿਬ ਕਹਿੰਦੇ ਨੇ, ਮੋਈ ਸੁਰਤ ਬਾਦ ਅਹੰਕਾਰ। ਉਹ ਕਹਿੰਦੇ ਮਰੇਗੀ ਤੇਰੀ ਸੁਰਤੀ ਬਿਰਤੀ, ਬਦਲੇਗੀ ਹੰਕਾਰ ਵਾਲੀ। ਉਹ ਪੰਡਤ ਨਿਸ਼ਚਲ ਦਾਸ ਵੀ ਲਿਖ ਗਿਆ ਵਿਚਾਰ ਸਾਗਰ ਵਿੱਚ, ਏਕ ਸਮੇਂ ਹੀ ਭਾਨ ਹੋਏ ਸਾਖਸ਼ੀ ਅਰ ਆਭਾਸ, ਦੂਜੋ ਚੇਤਨ ਕੋ ਵਿਸ਼ੇ ਸਾਖਸ਼ੀ ਸਵੈਂ ਪ੍ਰਕਾਸ਼। ਇਹ ਵਿਚਾਰ ਸਾਗਰ ਹੀ ਲਿਖ ਗਿਆ। ਉਹ ਕਹਿੰਦਾ ਇੱਕੋ ਸਮੇਂ ਜਲ ਦੇ ਵਿੱਚ ਜਲ ਦਾ ਚੰਦਰਮਾ ਤੇ ਅਸਲੀ ਚੰਦਰਮਾ ਹੋਣਗੇ ਤਾਂ ਤੈਨੂੰ ਦਿਸੇਗਾ। ਸੂਰਜ ਹੋਏਗਾ ਤਾਂ ਸੂਰਜ ਦਾ ਪ੍ਰਤੀਬਿੰਬ ਤੈਨੂੰ ਜਲ ਦੇ ਵਿੱਚ ਦਿਸੇਗਾ। ਉਹ ਇੱਕ ਸਮੇਂ ਹੋਏਗਾ, ਇਹ ਨਿਯਮ ਹੈ। ਇਸ ਕਰਕੇ ਜਿਹਨੂੰ ਤੂੰ ਇੱਕ ਚੇਤਨ ਜੀਵ ਕਹਿੰਦਾ ਔਰ ਪਰਮੇਸ਼ਰ ਇੱਕੋ ਸਮੇਂ ਹੁੰਦੇ ਨੇ। ਜਿਹਨੂੰ ਤੂੰ ਇੱਕ ਚੇਤਨ ਜੀਵ ਕਹਿੰਦਾ ਔਰ ਪਰਮੇਸ਼ਰ ਇੱਕੋ ਸਮੇਂ ਹੁੰਦੇ ਨੇ। ਤੇ ਦੂਜਾ ਕੌਣ ਹੈ? ਬਿਰਤੀ ਸਹਿਤ ਆਭਾਸ, ਜਿਹਨੂੰ ਜੀਵ ਕਹਿੰਦੇ ਨੇ, ਉਹ ਚੇਤਨ ਦੇ ਵਿਸ਼ੇ ਹੈ। ਆਖੇ ਜੀ ਚੇਤਨ ਕਿਹਦੇ ਵਿਸ਼ੇ ਹੈ? ਉਹ ਕਹਿੰਦਾ ਚੇਤਨ ਸਵੈਂ ਪ੍ਰਕਾਸ਼ ਹੈ, ਉਹ ਤਾਂ ਸੁਤੇ ਸਿੱਧ ਹੈ, ਸੈਭੰ ਹੈ, ਸੁਤੇ ਪ੍ਰਕਾਸ਼ ਹੈ। ਮੋਈ ਸੁਰਤ ਬਾਦ ਅਹੰਕਾਰ, ਉਹ ਨਾ ਮੂਆ ਜੋ ਦੇਖਣ ਹਾਰ। ਮੋਈ ਸੁਰਤ ਬਾਦ ਅਹੰਕਾਰ, ਉਹ ਨਾ ਮੂਆ ਜੋ ਦੇਖਣ ਹਾਰ। ਇਸ ਕਰਕੇ ਉਹ ਮਰਨੇ ਵਾਲਾ ਨਹੀਂ ਹੈਗਾ। ਇਹ ਮਸ਼ੀਨਰੀ ਦੀ ਅੰਦਰੋਂ ਆਵਾਜ਼ ਆਉਂਦੀ ਹੈ, ਇਹ ਕੋਈ ਰੱਬ ਦੀ ਆਵਾਜ਼ ਨਹੀਂ ਹੁੰਦੀ। ਜੇ ਰੱਬ ਦੀ ਆਵਾਜ਼ ਹੈ ਤਾਂ ਲਿਖ ਲਓ, ਗ੍ਰੰਥ ਬਣਾ ਲਓ ਤੁਸੀਂ। ਆਹ ਦੇਖੋ ਗੁਰੂ ਗ੍ਰੰਥ ਸਾਹਿਬ ਰੱਬ ਦੀ ਆਵਾਜ਼ ਹੈ, ਆ ਤੁਹਾਡੇ ਸਾਹਮਣੇ ਲਿਖੀ ਪਈ ਹੈ। ਇਹੋ ਜਿਹੇ ਧੰਦਿਆਂ 'ਚ ਨਾ ਭੁੱਲਿਆ ਕਰੋ ਕਦੇ, ਐਨ ਅਸਲੀ ਚੀਜ਼ ਨੂੰ ਜਾਣੋ।
ਮੋਈ ਸੁਰਤ ਬਾਦ ਅਹੰਕਾਰ, ਬੇਅਰਥ ਜਿਹੜਾ ਤੈਂ ਹੰਕਾਰ ਕੀਤਾ ਹੋਇਆ ਹੈ ਜਾਤੀ ਦਾ, ਮਜਹਬ ਦਾ, ਸਰੀਰ ਦਾ, ਫਲਾਣਾ ਢਿਮਕਾ ਵਿੱਦਿਆ ਦਾ, ਇਹ ਨਿਹਫਲ ਨੇ ਸਾਰੇ। ਗੁਰੂ ਸਾਹਿਬ ਕਹਿੰਦੇ ਮੋਈ ਸੁਰਤ ਬਾਦ ਅਹੰਕਾਰ, ਬਈ ਬੇਅਰਥ ਜਿਹੜਾ ਤੈਂ ਹੰਕਾਰ ਕੀਤਾ ਹੋਇਆ ਜਾਤੀ ਦਾ, ਮਜਹਬ ਦਾ, ਸਰੀਰ ਦਾ, ਫਲਾਣਾ ਢਿਮਕਾ ਵਿੱਦਿਆ ਦਾ, ਇਹ ਨਿਹਫਲ ਨੇ ਸਾਰੇ। ਤੇ ਤੇਰੀ ਸੁਰਤੀ ਵੀ ਕਿਉਂ? ਇਹ ਪਰਤਾ ਪ੍ਰਕਾਸ਼ ਹੈ, ਸੁਤੇ ਪ੍ਰਕਾਸ਼ ਤਾਂ ਤੂੰ ਹੀ ਹੈ, ਸੁਤੇ ਪ੍ਰਕਾਸ਼ ਤਾਂ ਤੂੰ ਹੀ ਹੈ, ਤੇਰੇ ਤੇ ਬਿਨਾਂ ਦੁਨੀਆ 'ਚ ਕੋਈ ਸੁਤੇ ਪ੍ਰਕਾਸ਼ ਨਹੀਂ, ਤੇਰੇ ਤੇ ਬਿਨਾਂ ਦੁਨੀਆ ਕੋਈ ਸੁਤੇ ਪ੍ਰਕਾਸ਼ ਨਹੀਂ। ਜਦ ਉਹ ਮੰਡਨ ਮਿਸ਼ਰ ਕੋਲ ਗਿਆ ਸ਼ੰਕਰ ਆਚਾਰਿਆ ਕਸ਼ਮੀਰ ਮੇਂ ਸ਼੍ਰੀਨਗਰ, ਉਹਦੇ ਬਾਹਰ ਲਿਖਿਆ ਹੋਇਆ ਸੀ ਪਰਤਾ ਪ੍ਰਕਾਸ਼। ਨਿਆਏ ਦਾ ਬੜਾ ਭਾਰੀ ਪੰਡਿਤ ਸੀਗਾ। ਸ਼ੰਕਰਾਚਾਰਿਆ ਨੇ ਸੁਤੇ ਪ੍ਰਕਾਸ਼ ਲਿਖਿਆ। ਉਹ ਜਦ ਨਿਕਲਣੇ ਲੱਗਿਆ, ਆਖੇ ਕੌਣ ਹੈ ਲਿਖਣੇ ਵਾਲਾ? ਉਹ ਆਖਦਾ ਮੈਂ ਹਾਂ। ਆਖੇ ਸਿੱਧ ਕਰੇਗਾ? ਉਹ ਕਹਿੰਦਾ ਹਾਂ ਕਰੂੰਗਾ। ਚੱਲ ਫਿਰ ਸ਼ਾਸਤਰ ਅਰਥ ਕਰ। ਕੋਈ ਉਹਨਾਂ ਨੂੰ ਮਧਿਅਸਤ ਨਾ ਮਿਲੇ। ਸ਼ੰਕਰਾਚਾਰਿਆ ਨੇ ਆਖਿਆ ਜੇ ਕੋਈ ਮਧਿਅਸਤ ਨਹੀਂ, ਤੇਰੀ ਜਿਹੜੀ ਧਰਮ ਪਤਨੀ ਹੈ ਉਹਨੂੰ ਮਧਿਅਸਤ ਬਣਾ ਲੈ। ਉਹ ਕਹਿੰਦਾ ਵੀ ਤੁਹਾਨੂੰ ਮਨਜ਼ੂਰ ਹੈ? ਉਹ ਕਹਿੰਦਾ ਹਾਂ ਮੈਨੂੰ ਮਨਜ਼ੂਰ ਹੈ। ਜਦ ਸਾਖਸ਼ੀ ਮੇਂ ਗਏ, ਅਬ ਪਰਤਾ ਪ੍ਰਕਾਸ਼ ਮੇਂ ਸਾਰੇ ਚਲੇ ਗਏ ਨਿਆਏ ਜਿੰਨੇ ਸ਼ਾਸਤਰ ਥੇ। ਸਵਯੰ ਪ੍ਰਕਾਸ਼ ਤਾਂ ਸਾਖਸ਼ੀ ਸੀ। ਉਹਨਾਂ ਨੇ ਆਖਿਆ ਵੀ ਤੂੰ ਤੂੰ ਸੁਤੇ ਪ੍ਰਕਾਸ਼ ਹੈ ਕਿ ਨਹੀਂ? ਉਹਨਾਂ ਨੇ ਆਖਿਆ ਸ਼ੰਕਰਾਚਾਰਿਆ ਨੇ ਬਈ ਤੂੰ ਸੁਤੇ ਪ੍ਰਕਾਸ਼ ਹੈ ਕਿ ਨਹੀਂ? ਉਹ ਹਾਰ ਗਿਆ। ਜਦ ਉਹਨੇ ਆਪਣੀ ਘਰਵਾਲੀ ਧਰਮ ਪਤਨੀ ਨੂੰ ਪੁੱਛਿਆ, ਦੱਸ ਬਈ। ਉਹ ਕਹਿੰਦੀ ਪਤੀ ਜੀ ਹਾਰ ਤਾਂ ਤੁਸੀਂ ਗਏ, ਹੁਣ ਦੇਖ ਲਓ। ਤਾਂ ਫੇਰ ਉਹ ਮੰਡਨ ਮਿਸ਼ਰ ਚੇਲਾ ਹੋਇਆ ਸ਼ੰਕਰਾਚਾਰਿਆ ਦਾ, ਤੇ ਉਹਦਾ ਨਾਮ ਸੁਰੇਸ਼ਰਾਚਾਰਿਆ ਰੱਖਿਆ ਗਿਆ। ਉਹਨੇ ਫਿਰ ਬੜੇ ਗ੍ਰੰਥ ਲਿਖੇ ਨੇ। ਇਸ ਕਰਕੇ ਉਹ ਪਰਤਾ ਪ੍ਰਕਾਸ਼ ਹੈ ਸਾਰਾ, ਪਰਤਾ ਪ੍ਰਕਾਸ਼ ਹੈ ਸਾਰਾ। ਤੇ ਸੁਤੇ ਪ੍ਰਕਾਸ਼ ਜਿਹੜਾ ਤੁਹਾਡੀ ਬਿਰਤੀ ਹੈ, ਜੋਤ ਹੈ, ਚੇਤਨ, ਉਹ ਹੈ।
ਪਰਤਾ ਪ੍ਰਕਾਸ਼ ਹੈ ਸਾਰਾ, ਤੇ ਸੁਤੇ ਪ੍ਰਕਾਸ਼ ਜਿਹੜਾ ਤੁਹਾਡੀ ਬਿਰਤੀ ਹੈ, ਜੋਤ ਹੈ, ਚੇਤਨ, ਉਹ ਹੈ ਉਹ ਜਿਹੜਾ ਨੇਚਲ ਦਾਸ ਵੀ ਲਿਖਿਆ ਹੈ, ਪੰਡਤ ਨੇਚਲ ਦਾਸ ਨੇ ਵੀ ਲਿਖਿਆ ਵਿਚਾਰ ਸਾਗਰ ਵਿੱਚ ਕਿ ਚੇਤਨ ਸਾਮਾਨਯ ਨਾ ਵਿਰੋਧੀ ਤਾਕੋ ਸਾਧਕ ਹੈ। ਉਹ ਕਹਿੰਦਾ ਚੇਤਨ ਸਮਾਨਯ ਨਾ ਵਿਰੋਧੀ ਤਾਕੋ ਸਾਧਕ ਹੈ, ਬਿਰਤੀ ਮੈਂ ਅਰੂੜ ਵਾ ਵਿਰੋਧੀ ਬਿਰਤੀ ਜਾਣੀ ਹੈ। ਵੀ ਜਿਹੜਾ ਤੁਹਾਡੀ ਬਿਰਤੀ ਦੇ ਵਿੱਚ ਸਥਿਤ ਹੈ ਚੇਤਨ, ਉਹ ਸਵਯੰ ਪ੍ਰਕਾਸ਼ ਹੈ, ਉਹ ਸੁਤੇ ਸਿੱਧ ਹੈ, ਉਹ ਤੇਰਾ ਆਪਾ ਹੈ, ਹੋਰ ਤੇਰਾ ਆਪਾ ਕੋਈ ਨਹੀਂ। ਚੇਤਨ ਸਮਾਨਯ ਨਾ ਵਿਰੋਧੀ ਤਾਕੋ ਸਾਧਕ ਹੈ, ਬਿਰਤੀ ਮੈਂ ਅਰੂੜ ਵਾ ਵਿਰੋਧੀ ਬਿਰਤੀ ਜਾਣੀ ਹੈ। ਜਿਹੜਾ ਤੁਹਾਡੀ ਬਿਰਤੀ ਦੇ ਵਿੱਚ ਸਥਿਤ ਹੈ ਚੇਤਨ, ਉਹ ਸਵਯੰ ਪ੍ਰਕਾਸ਼ ਹੈ, ਉਹ ਸੁਤੇ ਸਿੱਧ ਹੈ, ਉਹੀ ਤੇਰਾ ਆਪ ਹੈ, ਹੋਰ ਤੇਰਾ ਆਪਾ ਕੋਈ ਨਹੀਂ। ਉਹੀ ਭਗਵਾਨ ਕ੍ਰਿਸ਼ਨ ਚੰਦਰ ਕਹਿੰਦੇ, ਖੇਤਰਗਿਅੰ ਚਾਪੀ ਮਾਮ ਵਿਧੀ ਸਰਬ ਖੇਤਰੇਸ਼ੁ ਭਾਰਤ। ਖੇਤਰਗਿਅੰ ਚਾਪੀ ਮਾਮ ਵਿਧੀ ਸਰਬ ਖੇਤਰੇਸ਼ੁ ਭਾਰਤ। ਉਹ ਸਾਰੇ ਖੇਤਰਾਂ ਦੇ ਵਿੱਚ ਬੈਠਾ ਹੈ ਉਹ ਖੇਤਰਗਿ। ਇਹ ਭਗਵਾਨ ਕ੍ਰਿਸ਼ਨ ਕਹਿੰਦੇ ਨੇ, ਜਿਹੜਾ ਮੇਰਾ ਖੇਤਰਗਿ ਹੈ ਉਹ ਸਾਰੇ ਖੇਤਰਾਂ ਦੇ ਵਿੱਚ ਹੈ। ਜਿਹੜਾ ਮੇਰਾ ਖੇਤਰਗਿ ਹੈ ਉਹ ਸਾਰੇ ਖੇਤਰਾਂ ਦੇ ਵਿੱਚ ਹੈ। ਇਹੀ ਗਿਆਨ ਹੈ ਮੇਰੇ ਮਤ ਮੇਂ। ਉਹ ਨਾ ਮੁਆ ਜੋ ਦੇਖਣ ਹਾਰ, ਤੇ ਦ੍ਰਸ਼ਟਾ ਤਾਂ ਕਦੇ ਮਰਿਆ ਹੀ ਨਹੀਂ ਅੱਜ ਤੱਕ, ਉਹ ਦੇਖਣ ਵਾਲਾ ਨਹੀਂ ਮਰਿਆ ਭਾਈ। ਉਹ ਜਿਹੜਾ ਪਾਰਖ ਹੈ ਉਹ ਨਹੀਂ ਮਰਨੇ ਵਾਲਾ, ਜਿਹੜਾ ਗਾਨਾ ਬੀਨਾ ਹੈ ਉਹ ਨਹੀਂ ਮਰਨੇ ਵਾਲਾ, ਉਹਦਾ ਵਿਆਪਕ ਚੇਤਨ ਹੈ, ਉਹਦਾ ਵਿਆਪਕ ਚੇਤਨ ਹੈ। ਜੈ ਕਾਰਨ ਤਟ ਤੀਰਥ ਜਾਹੀ, ਰਤਨ ਪਦਾਰਥ ਘਟ ਹੀ ਮਾਹੀ। ਜੈ ਕਾਰਨ ਤਟ ਤੀਰਥ ਜਾਹੀ। ਉਹ ਕਹਿੰਦਾ ਜੀ ਤੀਰਥਾਂ ਦੇ ਕਿਨਾਰੇ ਤੇ ਜਾ ਕੇ ਤਪ ਕਰਾਂਗੇ, ਫੇਰ ਮਨ ਸ਼ੁੱਧ ਹੋਏਗਾ।
ਉਹ ਕਹਿੰਦੇ ਗੁਰੂ ਸਾਹਿਬ ਜੈ ਕਾਰਨ ਤਟ ਤੀਰਥ ਜਾਹੀ, ਜਿਸ ਵਾਸਤੇ ਤੈਂ ਤੀਰਥਾਂ ਦੇ ਕਿਨਾਰਿਆਂ ਤੇ ਜਾਣਾ ਹੈ, ਰਤਨ ਪਦਾਰਥ ਘਟ ਹੀ ਮਾਹੀ। ਰਤਨ ਕਹੀਏ ਸ਼ੁੱਧ ਪਦਾਰਥ, ਚੇਤਨ, ਸਾਖੀ, ਦ੍ਰਸ਼ਟਾ, ਵਿਆਪਕ, ਉਹ ਤਾਂ ਤੇਰੇ ਅੰਦਰ ਬੈਠਾ, ਉਹ ਤਾਂ ਤੇਰੇ ਅੰਦਰ ਬੈਠਾ ਹੈ। ਉਹ ਤਾਂ ਘਟ ਘਟ ਮੈਂ ਹਰ ਜੂ ਬਸੈ। ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇਹ ਭਜ ਮਨਾ, ਭਉ ਨਿਧਿ ਉਤਰਹਿ ਪਾਰ। ਮੈਂ ਵੀ ਇਹ ਬਾਤ ਦੇਖੀ ਗ੍ਰੰਥਾਂ ਦੀ। ਪੰਡਤ ਰਾਮ ਸਿੰਘ ਹੋਰੀ ਮੈਨੂੰ ਦੱਸਦੇ ਹੁੰਦੇ ਸੀ ਬਈ ਜੋਤ ਸਾਰਿਆਂ ਦੇ ਵਿੱਚ ਹੈ। ਉਹ ਕਹਿੰਦੇ ਉਹ ਤਾਂ ਸਾਰਿਆਂ 'ਚ ਹੈ। ਇਹ ਬਾਤ ਜਦ ਆਊ, ਈਸ਼ਵਰਾ ਸਰਵ ਭੂਤਾਨਾਮ ਹਿਰਦੇ ਦੇਸ਼ੇ ਅਰਜੁਨ ਤਿਸ਼ਠਤੀ। ਭਗਵਾਨ ਕ੍ਰਿਸ਼ਨ ਕਹਿੰਦੇ ਈਸ਼ਵਰਾ ਸਰਵ ਭੂਤਾਨਾਮ ਹਿਰਦੇ ਦੇਸ਼ੇ ਅਰਜੁਨ ਤਿਸ਼ਠਤੀ, ਉਹ ਤੇਰੇ ਹਿਰਦੇ ਦੇ ਵਿੱਚ ਹੈ ਅਰਜੁਨ। ਤੇ ਗੁਰੂ ਸਾਹਿਬ ਵੀ ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਫਕੀਰ ਵੀ ਸਾਰੇ ਇਹੀ ਕਹੇਂਗੇ। ਇਸ ਕਰਕੇ ਜਿਹੜਾ ਤੁਹਾਡੇ ਹਿਰਦੇ 'ਚ ਬੈਠਾ ਹੈ ਉਹ ਆਪਾ ਹੈ, ਉਹ ਸਹੀ ਹੈ, ਉਹ ਵਿਆਪਕ ਹੈ। ਪੜ ਪੜ ਪੰਡਿਤ ਬਾਦ ਬਖਾਣੈ। ਪੰਡਿਤ ਤੈਂ ਪੜ ਪੜ ਕੇ ਖੱਟ ਸ਼ਾਸਤਰ ਵਾਦ ਹੀ ਬਖਿਆਣ ਕੀਤਾ, ਤੈਨੂੰ ਅਸਲੀ ਵਸਤੂ ਨਹੀਂ ਲੱਭੀ, ਅਸਲੀ ਵਸਤੂ ਤਾਂ ਨਹੀਂ ਲੱਭੀ ਤੈਨੂੰ। ਪੜ ਪੜ ਪੰਡਿਤ ਬਾਦ ਬਖਾਣੈ, ਭੀਤਰ ਹੋਦੀ ਵਸਤ ਨਾ ਜਾਣੈ। ਉਹ ਆਤਮ ਵਸਤੂ ਤਾਂ ਤੇਰੇ ਹਿਰਦੇ 'ਚ ਹੈ, ਉਹਦਾ ਤੇਰੇ ਮਨ 'ਚ ਹੈ, ਭੀਤਰ ਹੈ। ਪੂਜਣ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਉਹ ਕਹਿੰਦੇ ਤੂੰ ਤਾਂ ਸਾਰੇ ਵਿਆਪਕ ਸੀ, ਪਰ ਗੁਰੂ ਦੇ ਬਿਨਾਂ ਲੱਭਿਆ ਨਹੀਂ ਸੀਗਾ। ਇਸ ਕਰਕੇ ਪੜ੍ਹ ਪੜ੍ਹ ਕੇ ਪੰਡਿਤ ਤੈਂ ਬਖਿਆਣ ਕੀਤੇ ਤੇ ਵਿਵਾਦ ਕੀਤਾ, ਤੈਨੂੰ ਆਤਮ ਵਸਤੂ ਨਹੀਂ ਪੰਡਿਤ ਲੱਭੀ। ਜੇ ਆਤਮ ਵਸਤੂ ਪ੍ਰਾਪਤ ਹੋ ਜਾਂਦੀ ਤਾਂ ਤੈਨੂੰ ਹਰਖ ਸੋਗ ਨਾ ਹੁੰਦਾ।
ਜੇ ਆਤਮ ਵਸਤੂ ਤੈਨੂੰ ਪ੍ਰਾਪਤ ਹੋ ਜਾਂਦੀ ਤਾਂ ਤੈਨੂੰ ਹਰਖ ਸੋਗ ਨਾ ਹੁੰਦਾ। ਤਾਂ ਪੰਡਿਤ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ ਵੀ ਤੁਸੀਂ ਨਹੀਂ ਮਰੋਗੇ। ਉਹ ਪੰਡਿਤ ਜਿਹਨੂੰ ਉਪਦੇਸ਼ ਕਰ ਰਹੇ ਨੇ, ਉਹ ਕਹਿੰਦਾ ਤੁਸੀਂ ਨਹੀਂ ਮਰੋਗੇ। ਤਾਂ ਗੁਰੂ ਸਾਹਿਬ ਨੇ ਸਾਫ਼ ਕਹਿ ਦਿੱਤਾ ਵੀ ਹਉ ਨਾ ਮੂਆ। ਗੁਰੂ ਸਾਹਿਬ ਕਹਿੰਦੇ ਹਉ ਨਾ ਮੂਆ, ਮੇਰੀ ਮੂਈ ਬਲਾਏ, ਉਹ ਨਾ ਮੂਆ ਜੋ ਰਹਿਆ ਸਮਾਏ। ਉਹ ਕਹਿੰਦੇ ਮੈਂ ਮਰਨੇ ਵਾਲਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮੈਂ ਮਰਨੇ ਵਾਲਾ ਨਹੀਂ, ਮੇਰੀ ਬਲਾ ਚਲੀ ਗਈ, ਮੇਰੀ ਅਵਿਦਿਆ ਜੋ ਅਧਿਅਸਤ ਸੀ, ਝੂਠੀ ਸੀ, ਉਹ ਨਾਸ ਹੋ ਗਈ, ਮੈਂ ਮਰਨੇ ਵਾਲਾ ਨਹੀਂ। ਕਦੇ ਵਿਆਪਕ ਮਰਿਆ ਅੱਜ ਤੱਕ? ਉਹ ਨਾ ਮੂਆ ਜੋ ਰਿਹਾ ਸਮਾਏ। ਕਦੇ ਵਿਆਪਕ ਮਰਿਆ ਅੱਜ ਤੱਕ? ਉਹ ਸਾਰੇ ਦਾ ਪਹਿਲਾਂ ਹੀ ਵਿਆਪਕ ਹੈ, ਕਿੱਥੇ ਮਰ ਕੇ ਜਾਊਗਾ? ਉਹ ਕਿੱਥੇ ਮਰ ਕੇ ਜਾਊਗਾ? ਕੋਈ ਜਗ੍ਹਾ ਤਾਂ ਹੈ ਨਹੀਂ ਉਹਦੇ ਜਾਣ ਦੀ, ਉਹ ਆਪ ਹੀ ਤਾਂ ਹੈ ਸਾਰੇ। ਇਸ ਕਰਕੇ ਉਹ ਵਿਆਪਕ ਕਦੇ ਮਰਨ ਵਾਲਾ ਨਹੀਂ ਪੰਡਤ। ਉਹ ਅਜਰ ਹੈ, ਅਮਰ ਹੈ, ਨਿਰਵਿਕਾਰ ਹੈ, ਅਬਿਨਾਸੀ ਹੈ, ਸ਼ੁੱਧ ਹੈ। ਹਉ ਨਾ ਮੂਆ ਮੇਰੀ ਮੋਈ ਬਲਾਏ, ਉਹ ਨਾ ਮੂਆ ਜੋ ਰਹਿਆ ਸਮਾਏ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਜ਼ਰ ਨਾ ਆਇਆ। ਉਹ ਜਨਮ ਮਰਨ ਵਾਲਾ ਨਹੀਂ ਹੈ ਜਿਹੜਾ ਤੁਹਾਨੂੰ ਸਾਰਾ ਸੰਸਾਰ ਦਿਖਾਉਂਦਾ ਤੇ ਆਪ ਦੇਖਦਾ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਜ਼ਰ ਨਾ ਆਇਆ। ਉਹ ਜਨਮ ਮਰਨ ਵਾਲਾ ਨਹੀਂ ਹੈ ਜਿਹੜਾ ਤੁਹਾਨੂੰ ਸਾਰਾ ਸੰਸਾਰ ਦਿਖਾਉਂਦਾ ਤੇ ਆਪ ਦੇਖਦਾ। ਦ੍ਰਸ਼ਟਾ ਆਪ ਤਾਂ ਦੇਖਦਾ ਹੈ, ਉਹ ਤੁਹਾਡੀ ਬੁੱਧੀ ਉਧਰ ਨੂੰ ਝੁਕਦੀ ਹੈ ਜਦ ਤੁਹਾਨੂੰ ਉਹਦਾ ਕੋਈ ਥੋੜਾ ਜਿਹਾ ਪਤਾ ਚੱਲਦਾ। ਉਹ ਦੇਖਣ ਵਾਲਾ ਵਿਆਪਕ ਪਰਮੇਸ਼ਰ ਜਨਮ ਮਰਨ ਤੇ ਰਹਿਤ ਹੈ।
ਦੇਖਣ ਵਾਲਾ ਵਿਆਪਕ ਪਰਮੇਸ਼ਰ ਜਨਮ ਮਰਨ ਤੇ ਰਹਿਤ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਮੈਂ ਜਨਮ ਮਰਨ ਵਾਲਾ ਨਹੀਂ, ਮੈਂ ਤਾਂ ਹਮੇਸ਼ਾ ਰਹਿਣੇ ਵਾਲਾ ਹਾਂ, ਮੈਂ ਤਾਂ ਹਮੇਸ਼ਾ ਰਹਿਣੇ ਵਾਲਾ ਹਾਂ। ਜਨਮ ਨਾ ਮਰੈ, ਨਾ ਆਵੇ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਜਨਮ ਨਾ ਮਰੈ, ਨਾ ਆਵੇ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਨਾਨਕ ਦਾ ਪ੍ਰਭੂ ਤਾਂ ਵਿਆਪਕ ਹੈ। ਜਨਮ ਨਾ ਮਰੈ, ਨਾ ਆਵੇ ਨਾ ਜਾਏ, ਨਾਨਕ ਕਾ ਪ੍ਰਭ ਰਹਿਓ ਸਮਾਏ। ਨਾਨਕ ਦਾ ਪ੍ਰਭੂ ਤਾਂ ਵਿਆਪਕ ਹੈ, ਇਸ ਕਰਕੇ ਉਹ ਜਨਮ ਮਰਨ ਵਾਲਾ ਨਹੀਂ। ਜਨਮ ਮਰਨ ਵਾਲਾ ਕੋਈ ਵੀ ਨਹੀਂ, ਜਨਮ ਮਰਨ ਵਾਲਾ ਕੋਈ ਵੀ ਨਹੀਂ। ਪਰਮੇਸ਼ਰ ਸਾਰਿਆਂ 'ਚ ਉਪਾਧੀ ਭੇਦ ਤੇ ਬੈਠਾ। ਜਨਮ ਮਰਨ ਵਾਲਾ ਕੋਈ ਵੀ ਨਹੀਂ, ਪਰਮੇਸ਼ਰ ਸਾਰਿਆਂ 'ਚ ਉਪਾਧੀ ਭੇਦ ਤੇ ਬੈਠਾ, ਸਭ ਦੀਆਂ ਬਿਰਤੀਆਂ ਦੇ ਵਿੱਚ ਬੈਠਾ ਤੇ ਸਭ ਦਾ ਆਪਾ ਹੈ। ਇਸ ਕਰਕੇ ਅਬਿਨਾਸੀ ਹੈ, ਸ਼ੁੱਧ ਹੈ। ਬੋਲੋ ਸਤਨਾਮ ਸ੍ਰੀ।